ਜਦੋਂ ਫੈਟੀ ਲੀਵਰ ਹੋ ਜਾਂਦਾ ਹੁੰਦਾ ਤਾਂ ਸ਼ਰਾਬ ਪੀਣ ਵਾਲੇ ਇਨਸਾਨ ਨੂੰ ਚਾਹੀਦਾ ਕਿ ਤ੍ਰਿਫਲਾ ਪਾਊਡਰ ਆਂਦਾ, ਆਯੁਰਵੇਦ ਦੀ ਬੜੀ ਵੱਡੀ ਦੇਣ ਆ ਤ੍ਰਿਫਲਾ ਪਾਊਡਰ, ਉਹਦਾ ਇੱਕ ਚਮਚਾ ਰੋਜ਼ ਸਵੇਰੇ ਖਾਲੀ ਪੇਟ ਖਾ ਲੇ।
ਹਾਂਜੀ।
ਜੇ ਹੋਰ ਨਹੀਂ ਹੋ ਸਕਦਾ, ਜੇ ਉਹਨੇ ਘਟਾਉਣੀ ਆ, ਸ਼ਰਾਬ ਛੱਡਣ ਦਾ ਮੂਡ ਬਣਦਾ, ਤਾਂ ਸ਼ਾਮ ਨੂੰ ਖਾ ਲਵੇ ਪੰਜ ਕੁ ਵਜੇ, ਤਾਂ ਰਾਤ ਨੂੰ ਜੇ ਉਹ ਛੇ ਪੈਗ ਲਾਉਂਦਾ ਤਾਂ ਤਿੰਨ ਲਾਊ।
ਉਹ ਐਦਾ ਨਾ ਹੋਏ ਗੋਇਲ ਸਾਹਿਬ ਵੀ ਉਹ ਤ੍ਰਿਫਲੇ ਵਾਲੀ ਲਾਉਣ ਲੱਗ ਜਾਏ।
ਹਾਂ, ਐ ਵੀ ਮੈਂ ਕਹਿੰਦਾ ਕਿ ਗੱਲ ਹੀ ਸਭ ਤੋਂ ਵੱਡੀ ਗੱਲ ਕੀ ਹੈ ਕਿ ਜੇ ਸਵੇਰੇ ਸਵੇਰੇ ਇਨਸਾਨ, ਔਰ ਤ੍ਰਿਫਲਾ ਦਾ ਕੰਮ ਕੀ ਆ?
ਜੀ।
ਫੈਟੀ ਲੀਵਰ ਦੀ ਗੱਲ ਕਰ ਰਹੇ ਹਾਂ।
ਜੀ ਜੀ ਜੀ
ਤ੍ਰਿਫਲਾ ਦਾ ਰੋਲ ਹੈ ਇੱਕ ਬਹੁਤ ਵੱਡਾ ਕਿ ਜਿੱਦਾਂ ਕੋਈ ਕੱਪੜਾ ਗੰਦਾ ਹੋ ਗਿਆ
ਜੀ
ਜੀ
ਉਹਨੂੰ ਤੁਸੀਂ ਧੋਣ ਵਾਸਤੇ ਆਪਾਂ ਡਿਟਰਜੈਂਟ ਦੀ ਸਲਾਹ ਲੈਂਦੇ ਆ ਜਾਂ ਕਹਿ ਲਓ ਕਿ ਉਹਦਾ ਪ੍ਰਯੋਗ
ਇਸਤੇਮਾਲ ਕਰਦੇ ਹਾਂ, ਹਾਂਜੀ, ਜੀ ਜੀ
ਯੂਜ਼ ਕਰਦੇ ਹਾਂ।
ਧੋਨੇ ਆ ਉਹਦੇ ਨਾਲ।
ਜੀ।
ਜਦੋਂ ਧੋ ਕੇ ਐ ਐ ਨਿਖਰਦੀ ਆ ਸ਼ਰਟ ਵਾਈਟ ਕਲਰ ਦੀ, ਉਵੇਂ ਸਾਡਾ ਤ੍ਰਿਫਲਾ ਜਿਹੜਾ ਪਾਊਡਰ ਆ, ਉਹ ਸਾਡੇ heart, brain, liver, pancreatic secretion ਔਰ ਸੈਕਸੁਅਲ ਆਰਗਨਸ ਨੂੰ ਐਦਾਂ ਵਾਸ਼ ਕਰ ਦਿੰਦਾ ਹੈ ਕਿ ਬੰਦਾ ਫਰੈਸ਼ ਫੀਲ ਕਰਦਾ ਮਹੀਨੇ ਡੇਢ ਮਹੀਨੇ 'ਚ ਹੀ ਕਿ ਯਾਰ ਕਮਾਲ ਹੋ ਗਿਆ।
ਬੱਲਾ। ਕਿਆ ਬਾਤ ਹੈ।